ਮੈਂ ਰਣਜੀਤ ਸਿੰਘ, ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਜ਼ਿਲ੍ਹਾ ਯੂਥ ਪ੍ਰਧਾਨ, udta punjab 2। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਘੁਮਾਣ ਦੇ ਵਿੱਚ, ਜਿੱਥੇ ਇੱਕ ਬੀਬੀ ਬਜ਼ੁਰਗ ਮਾਤਾ ਮੇਰੇ ਨਾਲ ਹੀ ਬੈਠੇ ਨੇ। ਇਹਨਾਂ ਦਾ ਬੇਟਾ ਇੱਕ ਸਰਨਜੀਤ ਸਿੰਘ, ਜੋ ਕਿ ਪਿੰਡ ਦੇ ਵਿਅਕਤੀ ਜਿਹੜੇ ਆ ਉਹਨੂੰ ਕੰਮ ਦੇ ਵਾਸਤੇ ਲੈ ਗਏ ਵੀ ਕੰਪਨੀ ਦੇ ਵਿੱਚ ਕੰਮ ਕੁਮ ਕਰਾਉਣ ਵਾਸਤੇ, ਤੇ 2 ਮਹੀਨੇ ਬੀਤ ਚੁੱਕੇ ਨੇ। ਉਹ ਜਿਹੜੇ ਬੰਦਿਆਂ ਨੇ ਇਹਨਾਂ ਨੂੰ ਖੜਿਆ ਵਾ ਤੇ ਉਹ ਘਰ ਵਿੱਚ ਵਾਪਸ ਆ ਗਏ ਆ, ਤੇ ਮਾਤਾ ਨੂੰ ਨਾਲ ਮੁੰਡੇ ਦੇ ਨਾਲ ਗੱਲਬਾਤ ਵੀ ਹੁੰਦੀ ਰਹੀ ਆ। ਤੇ ਮਾਤਾ ਨੂੰ ਕਹਿੰਦੇ ਜੀ, ਮਾਤਾ ਜੀ, ਤੇਰਾ ਮੁੰਡਾ ਅੱਜ ਆ ਜਾਂਦਾ, ਕੱਲ ਆ ਜਾਂਦਾ ਵਾ। ਤੇ ਘਰ ਦੇ ਜਿਹੜੇ ਆ ਹਾਲਾਤ ਹੀ ਵੇਖ ਸਕਦੇ ਕਿ ਇੱਕੋ ਹੀ ਇੱਕ ਜਿਹੜਾ ਮਾਤਾ ਦਾ, ਬਜ਼ੁਰਗ ਮਾਤਾ ਦਾ, ਜਿਹੜੀ ਵਿਧਵਾ ਔਰਤ ਵਾ, ਉਹਦਾ ਇੱਕੋ ਇੱਕ ਸਹਾਰਾ ਸੀ। ਉਹ ਵੀ ਜਿਹੜਾ ਵਾ ਜਿਹੜੇ ਉਹਨੂੰ ਕੰਪਨੀ ਦਾ ਕੰਮ ਦਾ ਝਾਂਸਾ ਦੇ ਕੇ ਤੇ ਉਹਨੂੰ ਜਿਹੜਾ ਕਿਤੇ ਪਤਾ ਨਹੀਂ ਵੇਚ ਦਿੱਤਾ ਜਾਂ ਮਾਰ ਦਿੱਤਾ, ਤੇ ਅਜੇ ਤੱਕ ਕੋਈ ਵੀ ਉਹਦਾ ਸੁਰਾਗ ਨਹੀਂ ਮਿਲਿਆ। ਇੱਕ ਮਾਤਾ ਨੂੰ ਇੱਕ ਅਣਪਛਾਤੇ ਨੰਬਰ ਦੇ ਉੱਤੋਂ ਇੱਕ ਫੋਨ ਕਾਲ ਵੀ ਆਉਂਦਾ ਵੀ ਤੇਰਾ ਮੁੰਡਾ ਜਿਹੜਾ ਵਾ ਸਾਡੇ ਕੋਲ ਵਾ, ਇੰਨੇ ਪੈਸੇ ਪਾ ਦੇ ਤੇ ਤੇਰਾ ਮੁੰਡਾ ਵਾਪਸ ਘਲਾ ਦੇਣੇ। ਉਹ ਵੀ ਮਾਤਾ ਨੇ ਜਿਹੜਾ ਨੰਬਰ ਥਾਣੇ ਦੇ ਵਿੱਚ ਦਿੱਤਾ ਵਾ, ਤੇ ਉਹ ਵੀ ਜਿਹੜਾ ਵਾ ਇਹਨਾਂ ਨੇ ਜਦੋਂ ਬੈਕ ਕਾਲ ਕਰਕੇ ਉਹਦੇ ਨਾਲ ਕਨੈਕਟ ਕਰਦੇ ਆ ਤੇ ਮਾਤਾ ਨੂੰ ਉਲਟਾ ਜਾਨੋਂ ਮਾਰਦੇ ਜਿਹੜੇ ਧਮਕੀਆਂ ਦਿੰਦੇ, ਪੈਸੇ ਦੀ ਮੰਗ ਕੀਤੀ ਜਾ ਰਹੀ। ਇਹ ਵੀ ਇੱਕ ਜਾਂਚ ਦਾ ਵਿਸ਼ਾ। ਸਾਨੂੰ ਇਹ ਸ਼ੰਕਾ ਵਾ ਵੀ ਜਿਹੜੇ ਵਿਅਕਤੀਆਂ ਨੇ ਮਾਤਾ ਦਾ ਬੱਚਾ ਮੁੰਡਾ ਖੜਿਆ ਵਾ, ਉਹਨਾਂ ਨੇ ਹੀ ਉਹਨਾਂ ਦੇ ਨਾਲ ਰਲ ਕੇ ਇਹ ਫੋਨ ਕਰਾ ਕੇ ਤੇ ਪੈਸੇ ਦੀ ਮੰਗ ਕੀਤੀ ਆ। ਇਹਨਾਂ ਵਿਅਕਤੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਆ। ਜੇ ਸਾਨੂੰ ਜਿਹੜਾ ਵਾ ਮਾਤਾ ਨੂੰ ਇਨਸਾਫ ਦਿਵਾਉਣ ਵਾਸਤੇ, ਇਹਦਾ ਬੱਚਾ ਲੱਭਣ ਵਾਸਤੇ ਜਿੰਨਾ ਵੀ ਸੰਘਰਸ਼ ਕਰਨਾ ਪਿਆ ਸਾਡੇ ਜਥੇਬੰਦੀ ਨੂੰ, ਅਸੀਂ ਕਰਕੇ ਮਾਤਾ ਨੂੰ ਇਨਸਾਫ ਲੈ ਕੇ ਦੇਵਾਂਗੇ, ਬੱਚੇ ਨੂੰ ਲੱਭ ਕੇ ਲਿਆਵਾਂਗੇ ਅਤੇ ਜਿੰਨਾ ਵੀ ਸੰਘਰਸ਼ ਕਰਨਾ ਪਿਆ ਕਰਾਂਗੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਚਟਾਨ ਵਾਂਗੂ ਦਿਨ ਰਾਤ ਸਾਡੀ ਜਥੇਬੰਦੀ ਜਿਹੜੀ ਆ ਪਰਿਵਾਰ ਦੇ ਨਾਲ ਖੜੀ ਆ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਪਿੰਡ ਮੇਰਾ ਘੁਮਾਣ ਵਾ ਤੇ ਆ ਮੇਰਾ ਮੁੰਡਾ ਵਾ ਤੇ ਇਹ ਤਾਂ ਕੰਪਨੀ 'ਚ ਖੜਿਆ ਵਾ, ਇਹ ਨੀ ਪਤਾ ਵੀ ਵੇਚ ਦਿੱਤਾ ਕਿ ਮਾਰਤਾ। ਮੇਰਾ ਮੁੰਡਾ ਮੇਰੇ ਨਾਲ ਗੱਲ ਕਰਦਾ ਰਿਹਾ ਵਾ।
ਖੜਿਆ ਕਿਹਨੇ ਕਿਹਨਾਂ ਨੇ?
ਖੜਿਆ ਤੇ ਉਹ ਗੋਪੀ ਨੇ, ਜਗਤਾਰ ਦੇ ਨੇ, ਤੇ ਇੱਕ ਮੰਨਾ ਵਾ ਤੇ ਇੱਕ ਜਗਰਾਤਾ ਵਾ। ਤੇ ਆਪ ਇਹ ਵਾਪਸ ਘਰ ਆ ਗਏ ਆ ਤੇ ਮੇਰਾ ਮੁੰਡਾ ਕਹਿੰਦੇ ਅੱਜ ਲਿਆਉਣੇ, ਕੱਲ ਲਿਆਉਣੇ ਆ। ਤੇ ਮੇਰੇ ਕੋਲ ਇਹਨਾਂ ਪੈਸੇ ਵੀ ਲੱਲੇ ਆ ਵੀ ਤੇਰਾ ਮੁੰਡਾ ਲੱਭ ਕੇ ਲਿਆਉਣੇ ਆ। ਲਾਰੇ ਲੱਪੇ ਲਾਈ ਜਾਂਦੇ ਆ ਮੈਨੂੰ ਤੇ ਅੱਜ ਲਿਆਉਣੇ, ਕੱਲ ਲਿਆਉਣੇ ਆ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਵਾ।
ਕਿੰਨੇ ਪੈਸੇ ਲਏ ਤੁਹਾਡੇ ਕੋਲ?
1500। ਇੱਕ ਮੈਨੂੰ ਫੋਨ ਵੀ ਆਇਆ ਵਾ ਤੇ ਫੋਨ ਵੀ ਆਇਆ ਵਾ ਤੇ ਇਹਨਾਂ ਨੇ ਕੀਤਾ ਵਾ ਫੋਨ ਵੀ ਮੈਨੂੰ ਪੈਸੇ ਪਾ। ਉਹ ਮੈਂ ਥਾਣੇ 'ਚ ਦੇ ਦਿੱਤਾ ਵਾ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।